ਤੂੰ ਟਾਈਮ ਤੇ ਦੇ ਜਾਏ ਧੋਖਾ, ਵੇ ਮੈਂ ਲੱਕ ਵਿੱਚ ਪਾਈ ਫਿਰਦੀ ਆਂ, ਲੈ ਵੇ ਸੱਜਣਾ ਧੋਖਾ। ਵੇ ਮੈਂ ਲੱਕ ਵਿੱਚ ਪਾਈ ਫਿਰਦੀ ਆਂ, ਲੈ ਵੇ ਸੱਜਣਾ ਧੋਖਾ। ਚੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ, ਮੈਂ ਧੁੱਪ ਵਿੱਚ ਨਿਕਲਾਂ ਬੱਦਲ ਛਾਵਾਂ ਕਰਦੇ ਨੇ। ਤੇ ਮੇਰੇ ਬੋਲ ਬਦਾਮਾਂ ਵਰਗੇ ਨੇ, ਵੇ ਮੇਰੇ ਰੂਪ ਦਾ ਨਾ ਕੋਈ ਸਾਨੀ ਏ। ਸੁਰਾਹੀ ਵਰਗੀ ਤੂੰ ਲੈ ਦੇ ਮਿੱਤਰਾ ਗਾਨੀ, ਤੇ ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਦੇ ਮਿੱਤਰਾ ਗਾਨੀ। ਜੇ ਕਿਤੇ ਪਰਾਂਦਾ ਇੱਕ ਪੁੱਤ ਵਿੱਚ ਬਦਲਾ ਹੋਣ ਜੇ ਕਿਤੇ ਪਰਾਂਦਾ।
ਚੰਨ ਲੁੱਕਦੇ ਜਦੋਂ ਜੱਚਦੀ, ਤਾਰੇ ਫੁੱਟਦੇ ਜਦੋਂ ਹੱਸਦੀ, ਅੱਖੀ ਤੋੜਦੀ ਪੰਜੇ ਸਵਾ ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ। ਮਾਪਿਆਂ ਦੇ ਪਾੜੇ ਇੱਕੋ ਤਵੀ ਤੇ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਜਿਵੇਂ ਥੱਲੇ ਕੰਨੇ ਦੀਆਂ ਪੌੜੀਆਂ ਨੀ, ਜਿਵੇਂ ਥੱਲੇ ਕੰਨੇ ਦੀਆਂ ਪੌੜੀਆਂ ਨੀ।
ਤੁਹਾਡਾ?
ਜਗਦੀਪ ਕੌਰ।
ਤੁਸੀਂ ਅੱਜ ਪਿੰਡ 'ਚ ਤੀਆਂ ਮਨਾ ਰਹੇ ਹੋ ਜੀ, ਕਿਉਂ ਮਨਾਈਆਂ ਜਾਂਦੀਆਂ ਪੰਜਾਬ 'ਚ ਤੀਆਂ ਜੀ?
ਤੀਆਂ ਇੱਕ ਸੱਭਿਆਚਾਰਕ ਪ੍ਰੋਗਰਾਮ ਆ। ਇਹ ਸਾਉਣ ਦੇ ਮਹੀਨੇ ਮਨਾਇਆ ਜਾਂਦਾ, ਜਦੋਂ ਸਾਰੀਆਂ ਭੈਣਾਂ ਨੂੰ ਇੱਕ ਤਾਂਘ ਹੁੰ- ਭਰਾਵਾਂ ਨੂੰ ਇੱਕ ਤਾਂਘ ਹੁੰਦੀ ਹੈ ਭੈਣਾਂ ਨੂੰ ਮਿਲਣ ਦੀ, ਤਾਂ ਸਾਰੀਆਂ ਪਿੰਡ ਦੀਆਂ ਭੈਣਾਂ ਸਾਂਝੀਆਂ ਇਕੱਠੀਆਂ ਹੋ ਕੇ ਫਿਰ ਤੀਆਂ ਦੇ ਨੂੰ ਸੈਲੀਬ੍ਰੇਟ ਕਰਦੀਆਂ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਵਾਂਗੇ ਕਿ ਇਹੋ ਜਿਹੇ ਪ੍ਰੋਗਰਾਮ ਆਪਾਂ ਨੂੰ ਵੱਧ ਤੋਂ ਵੱਧ ਕਰਨੇ ਚਾਹੀਦੇ ਨੇ। ਇਹਦੇ ਨਾਲ ਆਪਣਾ ਮਿਲਵਰਤਨ ਵੱਧਦਾ ਆ ਤੇ ਨਾਲੇ ਆਪਾਂ ਪਿੰਡ ਨੂੰ ਸਾਰੇ ਨੂੰ ਇਕੱਠੇ ਹੋ ਕੇ ਇਹ ਸੰਦੇਸ਼ਾ ਦਿੰਦੇ ਆ ਕਿ ਮਿਲ ਵਰ ਕੇ ਮਿਲ ਵਰਤ ਕੇ ਰਹੋ, ਪਿਆਰ ਨਾਲ ਰਹੋ ਸਾਰੇ ਜਾਣੇ।
ਕੀ ਨਾਮ ਜੀ ਤੁਹਾਡਾ?
ਜਸਪਾਲ ਕੌਰ।
ਤੁਸੀਂ ਪਿੰਡ ਮਲ੍ਹੀਪੁਰ ਅੱਜ ਤੀਆਂ ਮਨਾ ਰਹੇ ਹੋ ਜੀ, ਤੇ ਕਿਉਂ ਮਨਾਈਆਂ ਜਾਂਦੀਆਂ ਪੰਜਾਬ 'ਚ ਤੀਆਂ ਜੀ?
ਇਹ ਸੱਭਿਆਚਾਰਕ ਤਿਉਹਾਰ ਹੈ। ਇਸ ਨੂੰ ਸਾਉਣ ਮਹੀਨੇ ਤੀਜ ਤੋਂ ਸ਼ੁਰੂ ਕਰਕੇ ਪੂਰਨਮਾਸੀ ਤੱਕ ਪੰਦਰਾਂ ਦਿਨ ਇਹ ਤਿਉਹਾਰ ਮਨਾਇਆ ਜਾਂਦਾ ਹੈ। ਇਹ ਕੁੜੀਆਂ ਦੇ ਮਿਲਾਪ ਦਾ ਤਿਉਹਾਰ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਸੱਭਿਆਚਾਰਕ ਪ੍ਰੋਗਰਾਮ ਆਪਾਂ ਨੂੰ ਕਰਨੇ ਚਾਹੀਦੇ ਆ ਸ- ਤਾਂ ਕਿ ਸਾਡਾ ਆਪਸ ਵਿੱਚ ਭਾਈਚਾਰਾ ਸਾਰਾ ਭੈਣਾਂ ਦਾ ਇਕੱਠਾ ਹੋ ਸਕੇ, ਇੱਕ ਮੰਚ ਤੇ ਇਕੱਠਾ ਹੋ ਸਕੇ।